ਅੰਮ੍ਰਿਤਸਰ ਹਲਕਾ ਮਜੀਠਾ ਅਧੀਨ ਆਉਂਦੇ ਪਿੰਡ ਕੋਟਲਾ ਖੁਰਦ ਵਿਖੇ ਕਿਸਾਨਾਂ ਦੀਆਂ ਹੋਈਆਂ ਮੱਝਾਂ ਚੋਰੀ ਮੌਕੇ ਦੀ ਸਾਰੀ ਘਟਨਾ CCTV ਵਿੱਚ ਕੈਦ ਹੋ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਸਾਨ ਆਗੂ ਹਰਮਿੰਦਰ ਸਿੰਘ ਨੇ ਆਖਿਆ ਕਿ 26 ਤਰੀਕ ਦਾ ਵਾਕਿਆ ਹੈ, ਜਦ ਸਵੇਰੇ 6 ਵਜੇ ਉਹ ਆਪਣੀ ਹਵੇਲੀ ਵਿੱਚ ਗਾਵਾਂ ਚੋਣ ਆਇਆ ਤਾਂ ਉਸਨੇ ਦੇਖਿਆ ਕਿ ਕੰਧ ਤੋੜ ਕੇ ਉਸ ਦੀਆਂ ਦੋ ਗਾਵਾਂ ਗਾਇਬ ਸਨ। ਹਰਮਿੰਦਰ ਸਿੰਘ ਨੇ ਤੁਰੰਤ ਸੂਚਨਾ ਨਜ਼ਦੀਕੀ ਥਾਣੇ ਕੱਥੂ ਨੰਗਲ ਵਿਖੇ ਦਿੱਤੀ, ਪਰ 2 ਦਿਨ ਬੀਤ ਜਾਣ ਤੋਂ ਬਾਅਦ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸ ਸਬੰਧ ਵਿੱਚ ਹਰਮਿੰਦਰ ਸਿੰਘ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਕਾਰਵਾਈ ਦੀ ਮੰਗ ਕੀਤੀ ਹੈ। ਆਓ ਦੇਖਦੇ ਹਾਂ ਵਿਨੋਦ ਕੁਮਾਰ ਦੀ ਪੂਰੀ ਰਿਪੋਰਟ, KRT News Network.
ਕਿਹੜਾ ਸ਼ਹਿਰ, ਕਿਹੜਾ ਪਿੰਡ ਆਪਣਾ?
ਕੀ ਨਾਂ ਤੁਹਾਡਾ?
ਮੇਰਾ ਨਾਮ ਹਰਮਿੰਦਰ ਸਿੰਘ, ਪਿੰਡ ਕੋਟਲਾ ਖੁਰਦ, ਜ਼ਿਲ੍ਹਾ ਅੰਮ੍ਰਿਤਸਰ ਤੇ ਡਾਕਖਾਨਾ ਕੱਥੂ ਨੰਗਲ ਪੈਂਦਾ ਆਪਾਂ ਨੂੰ, ਹਲਕਾ ਮਜੀਠਾ।
ਕੀ ਗੱਲ ਹੋਈ ਤੁਹਾਡੇ ਨਾਲ?
ਤੇ ਸਾਡੇ ਨਾਲ ਗੱਲਬਾਤ ਇੱਦਾਂ ਹੋਈ ਕਿ 26 ਤਰੀਕ ਦੀ ਜਦੋਂ ਮੈਂ ਸਵੇਰੇ ਆਣ ਕੇ ਆਪਣੇ ਡੰਗਰ ਚੋਣ ਆਇਆ ਨਾ, ਤੇ ਉਦੋਂ ਮੈਂ 6 ਵਜੇ ਤੋਂ ਮੈਂ ਗੇਟ ਖੋਲ੍ਹਿਆ ਡੇਲੀ ਰੂਟੀਨ ਦੇ ਹਿਸਾਬ ਨਾਲ, ਤੇ ਜਦੋਂ ਮੈਂ ਗੇਟ ਖੋਲ੍ਹਿਆ ਤੇ ਸਿੱਧਾ ਮੇਰਾ ਧਿਆਨ ਕੰਧ ਪਾਟੀ ਜਿੱਦਾਂ ਉਸ ਵੱਲ ਮੇਰਾ ਨਿਗਾਹ ਪਈ। ਤੇ ਜਦੋਂ ਫਿਰ ਮੇਰਾ ਧਿਆਨ ਇਹ ਸੀਗਾ ਵੀ ਮੇਰੇ ਡੰਗਰ ਕੋਈ ਵੀ ਨਹੀਂ ਦਿਖਿਆ ਮੈਨੂੰ ਪਹਿਲਾਂ ਇੱਕ ਵਾਰੀ ਤਾਂ, ਵੀ ਸਾਰੇ ਡੰਗਰ ਮਤਲਬ ਹਵੇਲੀ ਖਾਲੀ ਕਰ ਗਏ ਆ। ਮੁੜ ਕੇ ਜਦੋਂ ਆ ਕੇ ਵੇਖਿਆ ਤੇ ਦੋ ਵੱਡੀਆਂ ਗਾਵਾਂ ਸੀ ਜਿਹੜੀਆਂ ਜ਼ਿਆਦਾ ਦੁੱਧ ਵਾਲੀਆਂ।
ਕਿਹੜੀਆਂ?
HF ਨਸਲ ਸੀਗੀਆਂ ਤੇ 25 ਪਲੱਸ ਦੁੱਧ ਸੀ ਉਹਨਾਂ ਦੇ ਥੱਲੇ। ਤੇ 2-2 ਮਹੀਨੇ ਦੀਆਂ ਸੂਈਆਂ ਸੀ, ਸੱਜਰਾਂ ਸੀਗੀਆਂ। ਉਹ ਫਿਰ ਵੇਖਿਆ ਤੇ ਉਹ ਇੱਥੇ ਕਿੱਲੇ ਤੇ ਹੈ ਨਹੀਂ। ਤੇ ਮੁੜ ਕੇ ਜਦੋਂ ਆਪਾਂ ਜਾ ਕੇ ਮਗਰ ਪੈਰਵਾਈ ਕੀਤੀ ਆ ਵੀ ਕਿੱਧਰ ਨੂੰ ਗਈਆਂ, ਉਹ ਇੱਥੋਂ ਹਵੇਲੀ ਚੋਂ ਕੱਢ ਕੇ ਲਾਗੇ ਨਾਲ ਪੱਠੇ ਬੀਜੇ, ਪੱਠਿਆਂ ਵਿੱਚ ਦੀ ਕੱਢ ਕੇ ਨਾ, ਤੇ ਮੁੜ ਕੇ ਕਣਕਾਂ ਦੇ ਵਿੱਚ ਦੀ ਲੀਹ ਪਾ ਕੇ ਕਣਕ ਖਰਾਬ ਕੀਤੀ ਆਮ ਹੋਰ ਵੀ ਲੋਕਾਂ ਦੀ। ਤੇ ਉਧਰੋਂ 15-20 ਕਿੱਲੇ ਲੈ ਗਏ ਨੇ, ਮਤਲਬ ਵਿੱਚੇ ਵਿੱਚ ਪੈਲੀਆਂ ਦੇ ਹਿੱਕ ਕੇ ਜਿੱਦਾਂ ਵੀ ਖੜੀਆਂ ਉਹਨਾਂ ਨੇ। ਤੇ ਬਾਅਦ ਚ ਉਹ ਛੋਟੇ ਹਾਥੀ ਤੇ ਮੁੜ ਕੇ ਉਹਨਾਂ ਦੀ ਪੈਰਵਾਈ ਕਰਕੇ ਫਿਰ ਸਾਨੂੰ ਨਾ ਉੱਥੇ ਸਮਾਧ ਦੇ ਉੱਤੇ ਉਹਨਾਂ ਨੇ ਜਾ ਕੇ ਲੱਦੀਆਂ ਵਾ। ਉਹ ਵੀ ਫੋਸ ਫਾਸ ਡੰਗਰ ਦਾ ਉੱਥੇ ਪਿਆ ਜਾਂ ਪਿੰਡ ਦੇ ਵੀ ਜਦੋਂ ਪਿੰਡ ਦੇ ਵਿੱਚ ਗੱਲ ਖਬਰ ਪਤਾ ਲੱਗੀ, ਉਹਨਾਂ ਨੇ ਦੱਸਿਆ ਵੀ ਇੱਧਰ ਇੱਧਰ ਨੂੰ ਪੈੜ ਜਾਂਦੀ ਹੈ ਡੰਗਰਾਂ ਦੀ। ਤੇ ਫਿਰ ਉਹਦੇ ਅਸੀਂ ਪਿੱਛੇ ਪਿੱਛੇ ਜਾ ਕੇ ਦੇਖਿਆ ਤੇ ਉਹ ਫਿਰ 20 ਕਿੱਲੇ ਦੇ ਕਰੀਬ ਹਟਵੀਆਂ ਵੀ ਕਿਤੇ ਵੀ ਉਹ ਕੈਮਰੇ ਦੀ ਕਵਰੇਜ ਤੋਂ ਦੂਰ ਹੋ ਕੇ ਵੀ ਪੂਰੀ ਇਹਨਾਂ ਪ੍ਰੋਪਰ ਪਲੈਨਿੰਗ ਨਾਲ ਇਹ ਕੰਮ ਕੀਤਾ ਵਾ।
ਕਿੱਥੇ ਕਿ ਲੱਭਣ ਦੀ ਕੋਸ਼ਿਸ਼ ਕੀਤੀ ਹੈ?
ਹਾਂਜੀ।
ਕਿੱਥੇ ਕਿੱਥੇ ਲੱਭਿਆ ਜਾ ਕੇ ਮੱਝਾਂ ਨੂੰ?
ਅਸੀਂ ਹੁਣ ਜਿੱਦਾਂ ਲੋਕਲ, ਜਿੱਦਾਂ ਜਿੱਥੇ ਵੀ ਚੌਂਕ 'ਚ ਚਾਹੇ ਕਿਤੇ ਮੇਨ ਅੱਡੇ ਦੇ ਉੱਤੇ ਕੈਮਰੇ ਨੇ, ਉਹ ਅਸੀਂ CCTV ਖੰਗਾਲੇ ਆ, ਪਰ ਸਾਨੂੰ ਕੋਈ ਪ੍ਰੋਪਰ ਕੋਈ ਵਿਜ਼ੀਬਿਲਟੀ ਨਹੀਂ ਵੀਡੀਓ ਦੀ ਪ੍ਰੋਪਰ ਆਈ।
ਕਿੰਨਾ ਕੁ ਨੁਕਸਾਨ ਹੋ ਚੁੱਕਾ?
ਕੀ ਆਇਆ ਕੀ?
ਮਤਲਬ 2 ਲੱਖ ਦੀਆਂ ਗਾਵਾਂ ਲੈ ਗਏ ਆ, ਜੇ ਹੋਰ ਵੀ ਹੁਣ ਲੈਵਾਂਗੇ 2-4 ਲੱਖ ਦਾ ਨੁਕਸਾਨ। ਹੁਣ ਗਰਮੀਆਂ ਦੇ ਵਿੱਚ ਸਾਨੂੰ ਇਹ ਆਸ ਸੀ ਕਿ ਵੀ ਦੁੱਧ ਜਾਊਗਾ ਤੇ ਉਹਦੇ ਨਾਲ ਸਾਡਾ ਮਤਲਬ ਚਲੋ ਸਰਕਲ ਚੱਲਦਾ ਸੀ, ਇਸੇ ਕਰਕੇ ਹੀ ਹੁੰਦਾ ਵਾ ਪਸ਼ੂਆਂ ਦਾ ਦੁੱਧ ਗਾਂ ਦਾ ਕੰਮ ਆ। ਤੇ ਮਤਲਬ ਵੀ ਉਹ ਹਾਂ ਗਾੜੀ ਹੁਣ ਸਮੇਂ ਮਾਰ ਹੋ ਗਈ ਸਾਡੇ ਨਾਲ।
CCTV 'ਚ ਆਇਆ ਕੁਛ, ਆਇਆ ਕੁਛ?
CCTV 'ਤੇ ਗੱਡੀ ਆਈ ਬਸ ਲੈ ਕੇ ਜਾਂਦੀ ਦਿਖਦੀ ਹੈ, ਬਾਕੀ ਕੋਈ ਪ੍ਰੋਪਰ ਪ੍ਰੂਫ ਨਹੀਂ ਕੋਈ ਨਿਕਲਦਾ।
ਹੂੰ।
ਇਹੋ ਹੀ ਆ ਵੀ ਜਾ ਰਹੀ ਆ ਲੈ ਕੇ, ਪਰ ਕਿੱਧਰ ਨੂੰ ਗਈ ਇਹ ਨਹੀਂ ਗਾੜੀ ਅੱਗੇ ਨਹੀਂ ਕੋਈ ਮਤਲਬ ਸਾਨੂੰ।
ਪਹਿਲੀ ਵਾਰੀ ਹੋਇਆ ਇਸ ਤਰ੍ਹਾਂ ਗੱਲਬਾਤ?
ਹਾਂਜੀ, ਇਹ 2000 ਦੇ ਵਿੱਚ ਅਸੀਂ ਇਸੇ ਬਾਹਰ ਮਤਲਬ ਡੰਗਰ ਲੈ ਕੇ ਆਏ ਹਾਂ ਤੇ ਹੁਣ ਤੁਸੀਂ 25 ਚੱਲ ਰਿਹਾ ਤੇ 25 ਸਾਲ ਦੇ ਵਿੱਚ ਸਾਡੇ ਨਾਲ ਆਹ ਪਹਿਲਾ ਚਾਂਸ ਹੋਇਆ ਵਾ, ਤੇ ਅੱਗੇ ਕਦੀ ਸਾਡਾ ਮਤਲਬ ਇੱਥੋਂ ਵੀ ਕੋਈ ਨਿੱਕੀ ਤੋਂ ਨਿੱਕੀ ਚੀਜ਼ ਵੀ ਨਹੀਂ ਹਿੱਲੀ ਕਦੀ।
ਪੁਲਿਸ ਨੂੰ ਕੋਈ ਕੰਪਲੇਂਟ ਕੀਤੀ?
ਹਾਂਜੀ, ਪੁਲਿਸ ਕੋਲ ਕੰਪਲੇਨ ਕੀਤੀ ਆ।
ਪੁਲਿਸ ਆਈ ਮੌਕੇ 'ਤੇ?
ਨਹੀਂ, ਅਜੇ ਤੱਕ 2 ਦਿਨ ਹੋ ਗਏ ਆ, ਆਂਦੇ ਹੀ ਆਵਾਂਗੇ, ਪਰ ਮਤਲਬ ਅੱਜ ਤੱਕ ਕੋਈ ਪਹੁੰਚਿਆ ਨਹੀਂ ਆ।
ਕੀ ਮੰਗ ਕਰਦੇ ਹੋ?
ਹੁਣ ਵੇਖੋ ਜੀ, ਸਾਡਾ ਨੁਕਸਾਨ ਹੋਇਆ, ਅਸੀਂ ਤੇ ਆਪਣੇ ਨੁਕਸਾਨ ਦੀ ਭਰਪਾਈ ਵਾਸਤੇ ਤੇ ਜਿੱਦਾਂ ਨੇ ਇਹ ਦਿਲਬਦੀ ਕੀਤੀ ਆ ਉਹਨਾਂ ਨੂੰ ਫੜਿਆ ਜਾਵੇ ਤੇ ਸਾਡਾ ਮਾਲ ਵਾਪਸ ਹੋਵੇ, ਤੇ ਬਾਕੀ ਹੋਰ ਆਉਣ ਵਾਲੇ ਟਾਈਮ 'ਚ ਲੋਕਾਂ ਦਾ ਵੀ ਬਚਾਅ ਹੋਊਗਾ ਇਸ ਨਾਲ, ਕਿਉਂਕਿ ਪਹਿਲਾਂ ਵੀ ਪਿੱਛੇ ਵੀ ਅਸੀਂ ਗੱਲਾਂ ਬਾਤਾਂ ਸੁਣੀਆਂ ਵੀ ਕਾਫੀ ਲੋਕਾਂ ਦੇ ਨੁਕਸਾਨ ਹੋਏ ਨੇ, ਤੇ ਜੇ ਨਹੀਂ ਗਾੜੀ ਹੱਥ ਪਿਆ ਇਹਨਾਂ ਨੂੰ ਪੈਂਦਾ ਤੇ ਫਿਰ ਗਾੜੀ ਤੁਸੀਂ ਆਪ ਸੋਚਦੇ ਜੇ ਵੀ ਹੋਰ ਵੀ ਮੇਰੇ ਵਰਗੇ ਕਈ ਜ਼ਿਮੀਂਦਾਰ ਇਸ ਚੀਜ਼ ਦੇ ਵਿੱਚ ਨੁਕਸਾਨ ਉਠਾਉਣਗੇ।
ਹੂੰ।
ਤੇ ਪਰ ਅੱਗੇ ਤੁਸੀਂ ਵੇਖ ਲਓ ਸਮਾਂ ਕਿਹੋ ਜਿਹਾ ਚੱਲ।
ਕੀ ਲੱਗਦਾ ਤੁਹਾਡੇ ਕੋਈ ਜਿਹੜਾ ਨੁਕਸਾਨ ਹੋਇਆ ਤੁਹਾਡੇ ਕੋਲ ਉਠਾਇਆ ਜਾਊਗਾ?
ਹੁਣ ਹੈਗੀ ਤੇ ਵੇਖੋ ਮੁਸ਼ਕਲ ਹੀ ਆ, ਪਰ ਹੁਣ ਪਰਮਾਤਮਾ ਦਾ ਭਾਣਾ ਹੀ ਆਪਾਂ ਕਹਿ ਸਕਦੇ ਹਾਂ। ਹੁਣ ਕੋਈ ਕਿਹਨੂੰ ਕਹਿ ਕੇ ਕਿਹਨੇ ਕਰਨਾ ਤੇ ਕੀ ਕਰਨਾ।
ਠੀਕ। ਭਾਜੀ, ਕੀ ਨਾਂ ਜੀ?
ਮੇਰਾ ਨਾਮ ਮਨਜਿੰਦਰ ਸਿੰਘ ਜੀ।
ਮਨਿੰਦਰ ਸਿੰਘ ਜੀ, ਕੀ ਗੱਲ ਹੋਈ ਹੈ, ਤੁਹਾਡੇ ਕੀ ਲੱਗਦੇ ਆ?
ਮੇਰੇ ਭਣੋਈਏ ਜੀ,
ਹੂੰ।
ਇਹਨਾਂ ਦੀਆਂ ਗਾਵਾਂ ਚੋਰੀ ਹੋ ਗਈਆਂ ਜੀ 26 ਤਰੀਕ ਰਾਤ ਨੂੰ।
ਹੂੰ। ਕਿੱਥੇ ਕਿੱਥੇ ਭਾਲ ਕੀਤੀ ਜਾਂ ਇਹਨਾਂ ਨੂੰ ਕਿੱਦਾਂ ਪਤਾ ਲੱਗਾ ਕੁਛ ਕਦੇ?
ਅਸੀਂ ਇਲਾਕੇ ਦੇ ਵਿੱਚ ਲਗਭਗ ਸਾਰਿਆਂ ਪਿੰਡਾਂ ਦੇ ਵਿੱਚ ਵੇਖੇ CCTV ਕੈਮਰੇ ਅਤੇ ਸਾਨੂੰ ਛੋਟਾ ਹਾਥੀ ਨਜ਼ਰ ਆਉਂਦਾ, ਪਰ ਉਹਦੇ ਨੰਬਰ ਪਲੇਟ ਵਗੈਰਾ ਜਿਹੜੇ ਪਿੱਛੇ ਸਾਰੀ ਟੇਪ ਹੋਈ ਆ ਅਤੇ ਉਸ ਤੋਂ ਬਗੈਰ ਗਾੜੀ ਕੋਈ ਕਲੀਅਰ ਨਹੀਂ ਹੋਣ ਡਿਆ ਕਿ ਬੰਦੇ ਕਿੱਧਰ ਗਏ ਆ ਜਾਂ ਕਿੱਧਰ ਨਹੀਂ।
ਹੂੰ। ਹੂੰ। ਕਿੱਥੇ ਕਿੱਥੇ ਤੁਸੀਂ ਭਾਲ ਕੀਤੀ ਵੀ ਹੈ?
ਅਸੀਂ ਆਸ ਪਾਸ ਦੇ ਸਾਰੇ ਪਿੰਡਾਂ ਦੇ ਵਿੱਚ ਘੁੰਮਣ ਡਏ ਹਾਂ, 3 ਦਿਨ ਹੋ ਗਏ ਆ।
ਇਹ ਕਿਸ ਤਰ੍ਹਾਂ ਦੇਖਦੇ ਹੋ, ਪਹਿਲੀ ਵੀ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ?
ਹਾਂਜੀ, ਸਾਡੇ ਇੱਥੇ ਪਹਿਲੀ ਵਾਰੀ ਹੋਈ ਹੈ।
ਕਿੰਨਾ ਕੁ ਨੁਕਸਾਨ ਹੋ ਚੁੱਕਾ?
ਕਰੀਬ ਕਰੀਬ ਲੱਖ ਲੱਖ ਰੁਪਏ ਦੀ ਤਾਂ ਜਾਨਵਰ ਹੈਗਾ ਹੀ ਆ।
ਹੂੰ।
ਤੇ ਪੁਲਿਸ ਕੰਪਲੇਂਟ ਕੀਤੀ? ਪੁਲਿਸ ਮੌਕਾ ਵੇਖਣ ਆਈ? ਕੀ ਕੀ ਹੁਣ
ਨਹੀਂ, ਅਜੇ ਤੱਕ ਸਾਡੇ ਤੱਕ ਕੋਈ ਨਹੀਂ ਆਇਆ। ਹਾਂ, ਕੰਪਲੇਂਟ ਕੀਤੀ ਆ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਦੀ ਮੰਗ ਕਰਦੇ ਕਿ ਜੇ ਸਾਡੇ ਕੋਲ ਆਸ ਪਾਸ ਕਿਤੇ ਮਿਲੇ ਤਾਂ ਕੋਈ ਹੱਲ ਹੋ ਜਾਏ ਸਾਡਾ, ਲੱਭ ਜਾਣ ਤਾਂ ਚੰਗੀ ਗੱਲ ਹੈ।